ਆ ਲਓ ਰੋਟੀ।
ਰੋਟੀ?
ਭਾਜੀ ਨੇ ਜਾਣਾ ਅੱਜ?
ਉਹ ਅੱਜ ਪਹਿਲਾ ਦਿਨ ਆ, ਉਹਦੇ ਨਾਲ ਹੀ ਚੱਲ ਜਾਣਾ ਵਾ।
ਠੀਕ।
ਬਾਕੀ ਘਰਦਿਆਂ ਨੂੰ ਕਹਿ ਦੀ, ਪੱਠੇ ਵੱਢ ਕੇ ਮੈਂ ਕੁਤਰ ਕੇ ਢੇਰ ਲਾਤਾ ਈ, ਇਹ ਨਾ ਕਹਿਣ ਵੀ ਚਲ ਗਿਆ ਇਦਾਂ ਹੀ, ਕੋਈ ਕੰਮ ਨਹੀਂ ਕਰਕੇ ਗਿਆ ਤੇ ਆਪਣੀ ਡਿਊਟੀ ਚਲ ਗਿਆ ਵਾ।
ਚੱਲ ਵਧੀਆ ਕੀਤਾ।
ਮੈਂ ਇਦਾਂ ਹੀ ਵੇਲੇ ਕੁਵੇਲੇ ਪੱਠੇ ਵੱਢ ਕੇ ਸੁੱਟ ਜਿਆ ਕਰਨੇ ਆ।
ਠੀਕ ਆ।
ਹਾਂ।
ਹਾਏ ਹਾਏ, ਇਹ ਵੇਲੇ ਕੰਮ ਤੇ ਜਾਣਾ ਵਾ? ਇਹ ਕਿਹੜਾ ਟਾਈਮ ਹੋਇਆ ਕੰਮ ਤੇ ਜਾਣ ਦਾ? ਲੈ ਹਾਂ ਦੱਸ, ਜਿਹੜੀ ਸਬਜ਼ੀ ਹੈਗੀ ਪਾ ਕੇ ਆਪਣੇ ਬੰਦੇ ਨੂੰ ਦੇਤੀ ਆ ਤੇ ਬਾਕੀਆਂ ਦੱਸ ਰੋਟੀ ਨਹੀਂ ਖਾਣੀ? ਉਹਨਾਂ ਦੇ ਮੂੰਹ ਨੂੰ ਛਿੱਕੀਆਂ ਲਾ ਦੇ। ਹੁਣ ਇਹੋ ਕੰਮ ਹੋਣਾ ਵਾ, ਸਬਜ਼ੀ ਬਣੀ ਹੋਇਆ ਕਰਨੀ ਆ, ਜਿੰਨੀ ਹੈਗੀ ਪਾਤੀ, ਬਾਕੀ ਜੇ ਰਹਿ ਗਿਆ ਰਹਿ ਗਿਆ। ਉੱਤੋਂ 3 ਦਾ ਟਾਈਮ ਹੋਣ ਡਿਆ ਵਾ, ਉਧਰ ਪੱਠੇ ਪਾਉਣ ਦਾ ਟਾਈਮ ਹੋਣ ਡਿਆ ਵਾ। ਇਹ ਵੇਲੇ ਵੀ ਪੱਠਿਆਂ ਤੋਂ ਟਿਪ ਜਿਆ ਕਰਨਾ ਤੇ ਸਵੇਰ ਨੂੰ ਵੀ ਲੇਟ ਆਊਗਾ, ਉਹ ਵੀ ਕੰਮ ਸਰ ਗਿਆ। ਆ ਬੰਦਾ ਤੇ ਮੇਰਾ ਇੰਨਾ ਵਾਇਆ ਜੋਗਾ ਵਾ। ਚੱਲ ਹਾਂ ਦੇ ਹੁਣ ਮੱਝਾਂ ਸਿਰ, ਤੈਨੂੰ ਵੀ ਕਿੱਦਾਂ ਪਤਾ ਲੱਗੇ।
ਚੱਲ ਪਏ?
ਆਹੋ, ਮੈਂ ਤੇ ਚੱਲ ਪਿਆ ਵਾਂ। ਪੱਠੇ ਵੱਢ ਕੇ ਕੁਤਰਤੇ ਈ ਓ ਤੇ ਖੁਰਲੀ 'ਚ ਵੀ ਸੁੱਟਤੇ ਈ ਓ। ਤੂੰ ਹੁਣ ਡੰਗਰ ਬੰਨ੍ਹ ਦੀਂ ਉੱਤੇ।
ਤੇ ਕੋਈ ਨਹੀਂ, ਤੁਸੀਂ ਰਹਿਣ ਦੇਣਾ, ਮੈਂ ਵੱਢ ਲੈਣਾ ਸੀ।
ਉਹ ਨਹੀਂ ਭਰਾ, ਫੇਰ ਗੱਲਾਂ ਨਿਕਲਦੀਆਂ ਹੁੰਦੀਆਂ ਬਾਅਦ ਚ ਵੀ ਚੱਲ ਜਾਂਦਾ ਸਵੇਰੇ ਬਾਬੂ ਬਣ ਕੇ।
ਚੱਲ ਕੋਈ ਨਹੀਂ।
ਹਾਂ।
ਮੇਰੀ ਤੇ ਘਰ ਵਿੱਚ ਊਂ ਹੀ ਨਹੀਂ ਚੱਲਦੀ, ਮੈਂ ਤੇ ਐਵੇਂ ਸ਼ਦਾਈਆਂ ਵਾਂਗੂ ਰੌਲਾ ਪਾਉਂਦੀ ਰਹਿੰਦੀ ਆ।
ਓਹੋ ਹੋ ਹੋ, ਬਾਹਰ ਤੇ ਬੜੀ ਗਰਮੀ ਆ। ਇਦਾਂ ਕਰ, ਨਿੰਬੂ ਪਾਣੀ ਬਣਾ, ਇਹ ਘੁੱਟ ਠੰਡਾ ਜਿਹਾ ਪਾਣੀ ਪਾ ਕੇ ਨਾ ਨਿੰਬੂ ਨਿਚੋੜ ਕੇ ਦੇ।
ਆਹੋ, ਤੈਨੂੰ ਬੜੀ ਗਰਮੀ ਚੜ੍ਹੀ ਆ। ਅਗਲਾ ਵੇਖ ਲਾ, ਸਿਖਰ ਦੁਪਹਿਰੇ ਕਮਾਈਆਂ ਨਿਕਲ ਗਿਆ ਵਾ। ਤੇ ਨਾਲੇ ਮੇਰੀ ਗੱਲ ਸੁਣ ਲਓ, ਭਰਜਾਈ ਚੌਂਕੇ 'ਚ ਹੀ ਵੜੀ ਆ, ਡਈ ਸੀ ਆਪਣੇ ਮੀਆਂ ਨੂੰ ਤੋਰਨ, ਤੇ ਤੁਸੀਂ ਵੀ ਨਿੰਬੂ ਪਾਣੀ ਪੀ ਲਓ ਜਾ ਕੇ ਉਹਦੇ ਕੋਲ।
ਤੇ ਤੈਨੂੰ ਕੀ ਗੱਲ?
ਵੇਖ ਲਾ ਕਿੰਨੀਆਂ ਮੱਥੇ ਦੀਆਂ ਠੀਕਰੀਆਂ ਮੈਂ ਭੰਨੀਆਂ ਕਿ ਟਲ ਜਾਣਗੇ, ਟਲ ਜਾਣਗੇ, ਪਰ ਨਾ, ਇਹ ਜਨਾਨੀ ਅੰਦਰੇ ਅੰਦਰ, ਅੰਦਰੇ ਅੰਦਰ ਚੁਤਰੀਆਂ ਲਾਉਂਦੀ ਰਹੀ ਆ।
ਉਹ ਮਿਲਿਆ ਮੈਨੂੰ ਬਾਹਰ ਮਿਲਿਆ ਵਾ, ਉਹ ਕੰਮ ਕਰ ਗਿਆ ਸਾਰਾ, ਪੱਠੇ ਵੱਢ ਗਿਆ, ਕੁਤਰ ਗਿਆ। ਮੈਂ ਕਿਤੇ ਕੰਮ ਗਿਆ ਸੀ, ਆਂਦਾ ਹੁਣ ਡੰਗਰ ਹੀ ਬੰਨ੍ਹਣ ਵਾਲੇ ਆ ਬਸ।
ਇੱਕ ਦਿਨ ਉਹ ਜਾਂਦੇ ਜਾਂਦੇ ਨੂੰ ਫੁੱਲੀਆਂ ਜਿਹਾ ਪਾ ਗਿਆ ਵਾ ਵੀ ਮੈਂ ਕੋਈ ਨਹੀਂ, ਅੱਜ ਦਾ ਦਿਨ ਪੱਠੇ ਪਾ ਗਿਆ ਵਾਂ। ਪਾਉਣੇ ਤੈਨੂੰ ਹੀ ਪੈਣੇ ਆ, ਸਿਰ ਤੈਨੂੰ ਹੀ ਦੇਣਾ ਪੈਣਾ, ਉੱਥੇ ਘਸੋਰਨਾ ਪੈਣਾ ਮੱਝਾਂ 'ਚ ਵੇਖੀਂ।
ਉਹ ਚੱਲ ਕੋਈ ਨਹੀਂ, ਅੱਗੇ ਨਹੀਂ ਮੈਂ ਘਸੋਰਦਾ।
ਨਾਲੇ ਮੇਰੀ ਗੱਲ ਸੁਣ ਲਾ, ਆ ਜਿਹੜਾ 15,000 ਆਉਣਾ ਨਾ, ਮਹੀਨੇ ਦੇ ਮਹੀਨੇ ਮੈਨੂੰ ਹਿਸਾਬ ਚਾਹੀਦਾ ਵੀ ਕਿੱਥੇ ਲਾਉਂਦੇ, ਕੀ ਕਰਦੇ ਜੇ ਸਾਂਝਾ ਘਰ ਆ ਤੇ।
ਤੂੰ ਹੀ ਪੁੱਛ ਲਈਂ ਗਾਂਹ ਹੋ ਕੇ, ਨਹੀਂ ਮਿਲ ਗਈ ਤਨਖਾਹ ਉਹਨੂੰ। ਪਹਿਲੇ ਦਿਨ ਤੇ ਅੱਜ ਉਹ ਕੰਮ ਤੇ ਗਿਆ ਵਾ। ਤੂੰ ਪਤਾ ਨਹੀਂ ਕਿੱਧਰ ਘੋੜੇ ਦੌੜਾਉਣੀ ਆਪਣੇ ਦਿਮਾਗ ਦੀ, ਹੈਂ? ਨਾਲੇ ਕਮਾਈ ਉਹਨੇ ਆਪਣੀ ਕਰਨੀ, ਪੈਸੇ ਸਾਨੂੰ ਦੇਣੇ, ਤੇ ਤੂੰ ਕੌਣ ਹੁੰਦੀ ਹਿਸਾਬ ਪੁੱਛਣ ਵਾਲੀ? ਕਰਨ ਡਈ ਆ ਜਿੱਦਾਂ 15,000 ਨਹੀਂ, 15 ਲੱਖ ਮੈਂ ਕਮਾ ਕੇ ਲਿਆਉਣਾ ਉਹਨੇ।
ਭਾਵੇਂ ਹੋਵੇ 15,000 ਤੇ ਭਾਵੇਂ ਹੋਵੇ 15 ਲੱਖ, ਪੈਸੇ ਦਾ ਕੱਲੇ ਕੱਲੇ ਦਾ ਹਿਸਾਬ ਚਾਹੀਦਾ। ਮੇਰੀ ਗੱਲ ਸੁਣੋ, ਸਾਂਝਾ ਘਰ ਵਾ, ਕੁੜੀ ਤੇ 15,000 ਨਹੀਂ ਲੱਗ ਚੱਲਿਆ। ਥੋੜੇ ਬਹੁਤੇ ਕੁੜੀ ਤੇ ਲਾਉਣਗੇ ਤੇ ਬਾਕੀ ਆਪਣਾ ਪੱਲਾ ਰੱਖਣਗੇ। ਇਹ ਤੇ ਮੈਂ ਹੋਣ ਨਹੀਂ ਦੇਣਾ। ਤੇ ਦੂਜੀ ਗੱਲ, ਮਾਤਾ ਦੇ ਹੱਥ ਤੇ ਪੈਸੇ ਜਾਂਦੇ ਆ ਨਾ, ਤੇ ਬਾਕੀ ਮਾਤਾ ਰੱਖੂਗੀ। ਸਾਰਿਆਂ ਨੂੰ ਹਿਸਾਬ ਕਿਤਾਬ ਕਰਤਾ ਧਰਤਾ ਉਹੀ ਤੇ ਉਹਨੂੰ ਦੇ। ਹੋਰ ਨਾ ਕਿਤੇ 15,000 ਚ ਥੋੜਾ ਕਰਕੇ ਖਰਚਾ ਤੇ ਪ੍ਰੀਤ ਹੁਣੀ ਕਹਿਣ ਵੀ ਆਪਣੀ ਜੇਬ ਚ ਪਾ ਲੈ ਚੱਲ।
ਉਹ ਕੋਈ ਨਹੀਂ, ਸਾਂਝਾ ਘਰ ਆ, ਸਿਆਣਾ ਉਹ, ਨਿਆਣਾ ਨਹੀਂ ਆ, ਸਭ ਪੱਲੇ ਰੱਖੂਗਾ।
ਓ ਰੱਬ ਦੇ ਬੰਦਿਆ, ਮੰਨ ਜਾ, ਅਜੇ ਵੀ ਮੰਨ ਜਾ, ਸਿਆਣਾ ਵਾ, ਸਾਂਝਾ ਘਰ। ਜੇ ਸਾਂਝਾ ਘਰ ਵਾ ਤੇ ਮਾਤਾ ਨੂੰ ਮੁਖਤਿਆਰੀ ਦਿੱਤੀ ਆ, ਜਿਹੜੇ ਵਾਧੇ ਘਟਦੇ ਅਸੀਂ ਦਿੰਨੇ ਆ ਨਾ ਵੀ ਮਾਤਾ ਅੱਜ ਖਰਚਾ ਇੰਨਾ ਹੋਇਆ ਤੇ ਆਹ ਲੈ ਬਾਕੀ ਇੰਨੇ ਬਚਦੇ।
ਉਹ ਜਦੋਂ ਆਉਣਗੇ ਦੇਖੀ ਜਾਊਗੀ, ਉਹ ਪਹਿਲੇ ਦਿਨ ਹੀ ਮਿਲ ਲਾਤਾ।
ਤੇ ਮੈਂ ਦੱਸਿਆ ਹੀ ਆ, ਮੇਲਾ ਮੈਂ ਕਾਹਦੇ ਲਾਤਾ?
ਹਾਂ, ਜਾ ਕੋਈ ਕੰਮ ਕੁਮ ਕਰ ਲਾ ਜਾ ਕੇ।
ਤੁਹਾਨੂੰ ਤਾਂ ਮੈਂ ਮੱਥੇ ਹੀ ਦੁਖਦੀ ਆ। ਹਾਂ, ਮੇਰੇ ਕੋਲ ਨਹੀਂ ਉਹ ਕੰਮ ਹੁੰਦਾ।
ਨਿੰਬੂ ਪਾਣੀ ਮੰਗਿਆ, ਉਹ ਤੇਰੇ ਕੋ ਹੋਇਆ ਨਹੀਂ।
ਉਹ ਭਰਜਾਈ ਡਈ ਚੌਂਕ 'ਚ ਵੜੀ ਆ, ਉਹਨੂੰ ਕਹਿ ਨਿੰਬੂ ਪਾਣੀ ਬਣਾ ਦੇ, ਤੇ ਨਾਲੇ ਭਲਾ ਵੇਹਨੀ ਤੈਨੂੰ ਕਿੰਨਾ ਕੁ ਨਿੰਬੂ ਪਾਣੀ ਪਿਆਲਦੀ ਆ। ਜਾ ਪੀ ਲੈ ਜਾ ਕੇ।
ਨਹੀਂ, ਤੇਰਾ ਕੋਈ ਫਰਜ਼ ਨਹੀਂ ਆਉਣ ਦਾ।
ਸਾਰਾ ਦਿਨ ਮੈਂ ਮਰਦੀ ਰਹਿਨੀ, ਕਦੀ ਗੋਹੇ ਕੂੜੇ ਵੱਲ, ਕਦੀ ਇੱਧਰ ਕਦੀ ਉੱਧਰ, ਤੇ ਤਾਂ ਤੁਹਾਨੂੰ ਮੈਂ ਵਿਹਲੀ ਬੈਠੀ ਦੇਖਦੀ ਤੁਹਾਨੂੰ ਸਾਰੇ ਟੱਬਰ ਨੂੰ।
ਪੀ ਲਿਆ ਤੇਰਾ ਮੈਂ ਨਿੰਬੂ ਪਾਣੀ, ਮੈਂ ਫੋਕਾ ਹੀ ਪੀ ਲੈਣਾ ਹਾਲ।
ਹਾਂ, ਨਹੀਂ ਬਣਾ ਕੇ ਦਿੰਦੀ ਸਰਬਤ, ਕਹਿ ਲਾ ਭਰਜਾਈ ਨੂੰ ਜਾ। ਹੱਦ ਹੋਈ ਇਹ ਨਾਲ ਹੀ, ਹਮ ਤੇ ਸੁਣਦੇ ਹੀ ਨਹੀਂ ਮੇਰੀ, ਸੁਣਦੇ ਹੀ ਨਹੀਂ, ਸਾਰੇ ਅੱਗ 'ਚ ਵਲੇਟੇ ਤੁਰੇ ਫਿਰਦੇ ਆ। ਜਿਹੜੀ ਗੱਲ ਮੈਂ ਸਮਝਾਉਣਾ ਚਾਹੁੰਦੀ ਆ ਨਾ, ਉਹ ਗੱਲ ਵੱਲ ਤੇ ਧਿਆਨ ਨਹੀਂ ਦਿੰਦਾ। ਮੈਂ ਇਹ ਆਨੀ ਆ, ਮੇਰੀ ਵੀ ਸੁਣ ਲਓ ਅੰਤਰਿਓ, ਅੱਡੋ ਅੱਡ ਪੱਲੇ ਨਾ ਰੱਖੋ, ਨਾ ਰੱਖੋ। ਮੈਂ ਕਿੰਨੇ ਕੁ ਰੱਖਣ ਡਈ ਆ? ਆਪਣੀ ਮਾਂ ਕੋ ਜਾਣੀ ਤੇ ਮਾਤਾ ਕੋ ਮੰਗ ਕੇ ਜਾਨੀ ਆ ਵੀ ਦੇ ਦੇ, ਮੈਂ ਜਾਣਾ ਵਾ। ਸੱਦਦੀ ਆਪਣੀ ਮਾਂ ਨੂੰ।
ਮੰਮਾ ਜੀ, ਪਾਪਾ ਹੁਣ ਗਏ ਆ ਤੇ ਕੱਲ ਆਉਣਗੇ ਫਿਰ?
ਹੂੰ। ਆਹੋ ਪੁੱਤ, ਨਾਈਟ ਡਿਊਟੀ।
ਅੱਛਾ। ਮੰਮਾ ਜੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਦੀ ਨਾ?
ਹੂੰ। ਚੰਗੀ ਗੱਲ ਆ, ਮੰਨਣੀਆਂ ਚਾਹੀਦੀਆਂ।
ਮੰਮਾ ਜੀ, ਤੁਸੀਂ ਫਿਰ ਮੇਰੀ ਵੀ ਇੱਕ ਗੱਲ ਮੰਨ ਲਓ। ਹਾਂ।
ਕਿਉਂ, ਅੱਗੇ ਮੈਂ ਤੇਰੀਆਂ ਗੱਲਾਂ ਨਹੀਂ ਮੰਨਦੀ?
ਉਹ ਨਹੀਂ ਮੰਮਾ, ਇਦਾਂ ਦੀ ਨਹੀਂ ਕੋਈ ਗੱਲ ਹੈਗੀ।
ਚੱਲ ਦੱਸ।
ਸਕੂਲੋਂ ਨਾ ਟ੍ਰਿਪ ਚੱਲੀ ਵੰਡਰਲੈਂਡ, ਸਾਰੀਆਂ ਸਹੇਲੀਆਂ ਚੱਲੀਆਂ ਵਾ ਤੇ 1100 ਰੁਪਇਆ ਦੇ ਦੋਗੇ?
ਸਿੰਮੂ, ਤੈਨੂੰ ਪਤਾ ਤੈਨੂੰ ਪਤਾ ਨਾ ਸਾਡੇ ਕੋਲ ਅਜੇ ਪੈਸੇ ਨਹੀਂ ਹੈਗੇ ਪੁੱਤਰ।
ਉਹ ਮੰਮਾ, ਸਾਰੀਆਂ ਸਹੇਲੀਆਂ ਚੱਲੀਆਂ ਸੀ ਤਾਂ ਕਿਹਾ ਸੀ ਮੈਂ। ਉਹ ਨਹੀਂ, ਸਾਰੀਆਂ ਸਹੇਲੀਆਂ ਚੱਲੀਆਂ ਸੀ, ਉਹ ਜ਼ੋਰ ਡਈਆਂ ਸੀ ਲਾਉਣ ਕੇ ਤੇ ਚੱਲੀਏ।
1100-1100 ਰੁਪਈਆ ਲੈਣਾ ਟ੍ਰਿਪ ਦਾ?
ਹਾਂਜੀ।
ਚੱਲ ਕੋਈ ਗੱਲ ਨਹੀਂ, ਤੇਰੇ ਪਾਪਾ ਆਉਣਗੇ ਤੇ ਸਲਾਹ ਕਰੂੰਗੀ, ਪੁੱਛੂੰਗੀ ਉਹਨਾਂ ਨੂੰ।
ਠੀਕ।
ਉਹ ਲੈ, ਸੋਚਣ ਸਮਝਣ ਵਾਲੀ ਕੀ ਹੁਣ ਗੱਲ ਆ, ਇੰਨੀ ਸੋਚ ਨਾ। ਪਿਓ ਹੁਣ ਕੁੜੀ ਦਾ ਕਮਾਉਣ ਗਿਆ ਵਾ, ਉਹ ਦੇ ਦੇ 1100 ਰੁਪਈਆ, ਕੁੜੀ ਜਾਵੇ ਟ੍ਰਿਪ ਤੇ।
ਲੈ ਹਾਂ ਦਵਿੰਦਰ, ਤੂੰ ਤੇ ਐਂ ਗੱਲਾਂ ਕਰਨ ਡਈ ਆ ਵੀ ਬਸ ਕਮਾ ਲਏ, ਉਹਨੂੰ ਮਿਲ ਗਈ ਤਨਖਾਹ।
ਉਹ ਲੈ ਲੈ, ਮੈਂ ਤੇ ਹੱਸਣ ਡਈ ਆ। ਮੈਂ ਤੇ ਇਹ ਸੋਚਣ ਡਈ ਹਾਂ ਵੀ ਵੇਖ ਲੈ, ਮੈਂ ਇੰਨਾ ਆਖਿਆ ਤੇ ਭਾਜੀ ਨੂੰ ਫੇਰ ਤੁਸੀਂ ਡਿਊਟੀ ਘੱਲਤਾ ਵਾ। ਹੁਣ ਵੇਖ, ਮੱਝਾਂ ਦਿਵਾਲੇ ਇਕੱਲੇ ਨੇ ਕਜਾ, ਦੋਵਾਂ ਭਰਾਵਾਂ ਨੇ ਰਲ ਕੇ ਪੱਠੇ ਪਾਉਣੇ, ਉਹਨਾਂ ਦੇ ਗਾੜੀ ਭਰਤੀ ਚਾਲੀ ਛੱਡਣੀ, ਆਹ ਖਾ ਲਾ। ਤੇ ਹੁਣ ਇਕੱਲੇ ਨੇ ਪਾਉਣੇ, ਉਦਾਂ ਦੇ ਡੰਗਰ ਵਸਾ ਵੇਖਿਆ ਜਾਣਾ ਤੇ ਉਦਾਂ ਦਾ ਦੇਣਾ ਦੁੱਧ। ਤੇ ਹੁਣ ਦੁੱਧ ਦੇ ਵੀ
ਗੱਲ ਸੁਣ ਲੈ ਦਵਿੰਦਰ ਮੇਰੀ, ਛੋਟੀ ਆ ਤੇ ਛੋਟੀ ਬਣ ਕੇ ਰਹਿ। ਮੈਂ ਵੱਡੀ ਆ ਨਾ, ਘਰ ਦੇ ਵਿੱਚ ਕਿਹੜਾ ਕੀ ਕਰਦਾ ਵਾ, ਕੀ ਕਿਸੇ ਦੀ ਸਲਾਹ ਵਾ, ਕੀ ਕਿਸੇ ਨੇ ਆਪਣਾ ਫੈਸਲਾ ਲਿਆ, ਕਦੇ ਦਖਲਅੰਦਾਜ਼ੀ ਕੀਤੀ? ਕਦੇ ਮੈਂ ਕਿਹਾ ਕੁਛ? ਜਦੋਂ ਜੋਬਨ ਬਾਹਰ ਗਿਆ ਸੀ, 4 ਸਾਲ ਲਾ ਕੇ ਆਇਆ ਸੀ, ਮੇਰੇ ਮੂੰਹ ਚੋਂ ਇੱਕ ਵੀ ਗੱਲ ਨਿਕਲੀ? ਉਹ ਤੇ ਇੱਥੇ ਗਏ ਆਪਣੀ ਦਿਹਾੜੀ ਵਾਲਾ ਹਿਸਾਬ ਆ, ਪੱਠੇ ਵੱਢ ਕੇ ਕੁਤਰ ਕੇ ਖੁਰਲੀ 'ਚ ਸੁੱਟ ਕੇ ਗਏ ਆ। ਤੇ ਜੇ ਨਹੀਂ ਵੀ ਡੰਗਰ ਉੱਤੇ ਬੰਨਣੇ ਹੋਣਗੇ ਨਾ, ਤੇ ਮੈਂ ਬੰਨ ਦੂੰਗੀ, ਆਪਣੇ ਹਿੱਸੇ ਦਾ ਕੰਮ ਮੈਂ ਕਰ ਲੂੰਗੀ, ਠੀਕ ਆ?
ਸਾਂਝਾ ਘਰ ਆ, ਕਰ ਵੀ ਲਓਗੇ ਤੇ ਕੋਈ ਗੱਲ ਨਹੀਂ ਆ।
ਤੇ ਫੇਰ ਸਾਂਝੇ ਘਰ ਦੇ ਵਿੱਚ ਕੁੜੀ ਪੜਨ ਡਈ ਸੀ ਤੇ ਪੜਨ ਦੇਣੀ ਸੀ।
ਤੇ ਮੈਂ
ਤੈਨੂੰ ਸਭ ਤੋਂ ਜ਼ਿਆਦਾ ਅਖਿਆਈ ਸੀ, ਤੂੰ ਹੀ ਕਹਿੰਦੀ ਹਾਂ ਮੇਰੇ ਮੁੰਡੇ ਦੀ ਬਰਾਬਰ ਨਹੀਂ ਪੜ ਸਕਦੀ, ਖਰਚੇ ਹੈ ਨਹੀਂ। ਤੇ ਜੇ ਹੁਣ ਅਸੀਂ ਬਾਹਰੋਂ ਖਰਚਾ ਆਪਣਾ ਕਮਾ ਲੈਂਦੇ ਥੋੜਾ ਬਹੁਤਾ, ਤੇ ਉਹਦੇ ਵਿੱਚ ਵੀ ਤੈਨੂੰ ਪ੍ਰੋਬਲਮ ਆ।
ਬੜੀਆਂ ਮਿਰਚਾਂ ਲੱਗੀਆਂ ਤੈਨੂੰ। ਇੱਕ ਦਿਨ ਪੱਠੇ ਪਾ ਗਿਆ ਵਾ, ਜਦੋਂ ਉੱਥੇ ਕਰਨੀ ਪਈ ਨਾ 24-24 ਘੰਟੇ ਡਿਊਟੀ, ਤੇ ਆਣ ਕੇ ਇੱਥੇ ਲੱਕ ਵੀ ਨਹੀਂ ਸਿੱਧਾ ਹੋਣਾ, ਤੇ ਜੋਬਨ ਦੇ ਹੱਥਾਂ ਤੋਂ ਹੀ ਸਾਰਾ ਕੰਮ ਨਿਕਲਣਾ ਵਾ।
ਜਿੰਨੀ ਕੁ- ਮੇਰੀ ਗੱਲ ਸੁਣ, ਜਿੰਨੀ ਕੁ ਕੀਤੀ ਜਾਊਗੀ ਨਾ ਡਿਊਟੀ, ਓਨੀ ਕੁ ਕਰ ਲੈਣਗੇ। ਤੇ ਜਿਹੜੇ ਸਾਡੇ ਹਿੱਸੇ ਦੇ ਪੱਠੇ ਹੋਣਗੇ ਨਾ, ਬੇਸ਼ੱਕ ਰਹਿਣ ਦੀ, ਪਾ ਲਾਂਗੇ ਆਪੇ। ਪਰ ਹਾਂ ਗੱਲ ਮੁੜ ਕੇ ਨਾ ਕਰੀ। ਨਿੱਕੀ ਨਿੱਕੀਆਂ ਗੱਲਾਂ ਦੀਆਂ ਤੋਹਮਤਾਂ ਜਿਹੀਆਂ ਤੂੰ ਲਾਉਂਦੀ ਰਹਿੰਦੀ, ਕਿੱਥੋਂ ਬੋਲਦੀ ਮੈਨੂੰ ਪਤਾ ਨੀ ਲੱਗਦਾ।
ਨਹੀਂ, ਆ ਬੜੀ ਛੇਤੀ ਗੱਲ ਕਹਿਤੀ ਆ। ਮੈਂ ਕਦੀ ਘਰ 'ਚ ਦਖਲਅੰਦਾਜ਼ੀ ਨੀ ਦਿੱਤੀ, ਦਿੰਨੀ ਆ, ਚੂੜੀਆਂ ਤੇ ਲਾਉਂਦੀ ਰਹਿਣੀ ਉਹਨੂੰ, ਜਦੋਂ ਅੰਦਰ ਅੰਦਰ ਚੁੱਕ ਦੇਣਾ ਤੇ ਬਾਹਰ ਗੱਲਾਂ ਕਰਨ ਦੀ ਕੀ ਲੋੜ ਆ?
ਨਹੀਂ, ਮੇਰੀ ਗੱਲ ਸੁਣ, ਕਿਹੜੀ ਚੁਗਲੀ ਲਾਈ ਤੇਰੀ ਤੇ ਕੀ ਕੀ ਤੇਰੇ ਬਾਰੇ ਚੁੱਕਿਆ?
ਉਹ ਚੰਗਾ ਬਾਬਾ, ਮੈਂ ਤੇ ਮੂੰਹ ਹੀ ਨੀ ਲੱਗਣਾ ਚਾਹੁੰਦੀ।
ਨਹੀਂ, ਹੁਣ ਇੱਥੇ ਗੱਲ ਕਰਨਾ ਜਿਹੜੀ ਤੂੰ ਗੱਲ ਕਹੀ ਵੀ ਮੈਂ ਕਿੱਦਣ ਚੁਗਲੀ ਲਾਈ ਤੇ ਕੀ ਕਿਹਾ ਸੀ?
ਆਹੋ, ਮੇਰਾ ਇਹ ਆ ਵੀ ਮੈਂ ਮੂੰਹ ਤੇ ਗੱਲ ਕਰ ਦਿੰਨੀ, ਮੈਂ ਤੁਹਾਨੂੰ ਤਾਂ ਕੌੜੀ ਲੱਗਦੀ ਆ, ਤੇ ਜਿਹੜਾ ਅੰਦਰ ਅੰਦਰ ਪਿੜੀਆਂ ਵੱਢਦਾ ਉਹ ਬੰਦੇ ਦਾ ਨਹੀਂ ਪਤਾ ਲੱਗਦਾ ਹੁੰਦਾ। ਗੱਲ ਤੇ ਮੇਰੀ ਸਿੱਧੀ ਤੇ ਸਾਫ਼ ਆ।
ਵੇਖ, ਨਾ ਸਾਨੂੰ ਤੂੰ ਕੌੜੀ ਲੱਗਦੀ ਆ, ਨਾ ਹੀ ਤੁਹਾਡੇ ਚਲੋ ਸਾਂਝ ਭਿਆਲੀ ਚ ਰਹਿੰਦੇ ਆ, ਇੱਕੋ ਜਿਹਾ ਬਰਾਬਰ ਹਿੱਸਾ ਵਾ ਘਰ ਦੇ ਵਿੱਚ। ਅਸੀਂ ਆਪਣੇ ਕੰਮ ਤੋਂ ਬਾਹਰ ਕੰਮ ਕਰੀਏ, ਕਮਾਈਏ, ਦਿਹਾੜੀ ਜਾਈਏ, ਜਿੱਥੇ ਮਰਜ਼ੀ, ਤੈਨੂੰ ਕੋਈ ਮਤਲਬ ਨਹੀਂ ਹੋਣਾ ਚਾਹੀਦਾ।
ਮੈਂ ਤੇ ਆਪ ਜੋਬਨ ਨੂੰ ਕਹਿਤਾ, ਮੈਂ ਖਸਮਾਂ ਨੂੰ ਕਹਿਣ ਪੱਠੇ ਪੈਣ ਜਾਂ ਨਾ ਪੈਣ, ਜਿੱਥੇ ਉਹ ਡੁੱਡੀ ਜਾਂਦਾ ਤੂੰ ਵੀ ਲੱਗ, ਆਪਣਾ ਕਰੋ ਤੇ ਖਾਓ।
ਤੇ ਲੱਗ ਜਾਓ, ਲੱਗ ਜਾਓ।
ਫੇਰ ਲੱਗ ਜੂ ਪਤਾ ਜਦੋਂ ਜਨਾਨੀਆਂ ਇੱਥੇ ਕੰਮ ਕਰਨਗੀਆਂ, ਲੋਕੀ ਵੀ ਕਰਨਗੇ ਨਾ ਗੱਲਾਂ, ਬੰਦਿਆਂ ਨੂੰ ਕੱਢਦਾ ਤੇ ਹੁਣ ਤੁਰੀਆਂ ਫਿਰਦੀਆਂ ਮਗਰ ਮਗਰ। ਆ ਨਾਲੇ ਮੇਰੀ ਗੱਲ ਸੁਣ ਲਾ, ਕਹਿਣ ਨੂੰ ਤੇ ਮੇਰਾ ਫੇਰ ਨੀ ਜੀ ਕਰਦਾ। ਆ 24 ਘੰਟੇ ਦੇ ਹੱਥ 'ਚ ਕਿਤਾਬ ਫੜਾ ਸਕਦੀ ਆ, ਅਗਲਿਆਂ ਨੇ ਕਿਤਾਬਾਂ ਨਹੀਂ ਵੇਖਣੀਆਂ, ਰੋਟੀ ਪਾਣੀ ਵੇਖਣਾ ਵਾ, ਇਹਨੂੰ ਚੌਂਕਾ ਚੁੱਲ੍ਹਾ ਕਰਨਾ ਦੱਸ, ਬਗਾਨਿਆਂ ਨੇ ਲੰਗਰ ਵੀ ਖਾਣਾ ਵਾ, ਠੀਕ ਆ? ਮੁੜ ਕੇ ਅਗਲੀ ਨੂੰ ਇੱਕ ਕੱਪ ਚਾਹ ਨਾ ਬਣਾਉਣੀ ਆਵੇ।
ਮੇਰੀ ਗੱਲ ਸੁਣ, ਤੈਨੂੰ ਕਾ ਇੰਨਾ ਫਿਕਰ ਆ? ਤੈਨੂੰ ਨੀ ਲਾਮਾ ਆਉਣ ਦਿੰਦੀ ਮੈਂ ਕੋਈ।
ਇਹਨੂੰ ਤੂੰ ਪੜ੍ਹਾਈ ਕਰਾ ਕੇ ਮਿਨਿਸਟਰ ਨਹੀਂ ਲਵਾਉਣਾ, ਗੌਰਵ ਦੀਆਂ ਰੀਸਾਂ ਕਰਾਉਣ ਡਈ ਆ ਨਾ ਵੀ ਗੌਰਵ ਉਹਨੇ ਤੇ ਪੜ੍ਹ ਲਿਖ ਕੇ ਸਾਰਿਆਂ ਨੂੰ ਵੇਖਣਾ ਵਾ, ਇਹਨੇ ਤੇ ਚੱਲ ਜਾਣਾ ਬਗਾਨੇ ਘਰ, ਬਗਾਨਾ ਧੰਨ ਵਾ।
ਮੇਰੀ ਗੱਲ ਸੁਣ, ਬਾਹਰ ਚੱਲ ਜਾ ਕਮਰੇ ਤੋਂ, ਹੁਣ ਮੈਂ ਤੈਨੂੰ ਕੁਛ ਨਹੀਂ ਕਹਿਣਾ ਚਾਹੁੰਦੀ।
ਕਮਰੇ ਤੂੰ ਨਹੀਂ ਪਾਏ, ਰਲ ਮਿਲ ਕੇ ਸਾਂਝੇ ਹੀ ਆ, ਕਮਰੇ ਚੋਂ ਬਾਹਰ ਚੱਲ ਜਾ। ਏਦਾਂ ਦੀਆਂ ਗੱਲਾਂ ਹੋਰ ਕਿਸੇ ਨੂੰ ਆਖੀ ਤੇ ਨਾ ਮੈਂ ਜਾਣਦੀ ਆ।
ਉਹ ਜਾ ਭੈਣੇ ਜਾ, ਗਰਮੀ ਤੇ ਅੱਗੇ ਬੜੀ, ਹੋਰ ਕਿਤੇ ਜਾ ਕੇ ਝਾੜ।
24 ਘੰਟੇ ਇਹਨੂੰ ਕਿਤਾਬ ਫੜਾ ਛੱਡਦੀ ਆ, ਕਿਤੇ ਭਾਂਡਾ ਇੱਥੋਂ ਉੱਥੇ ਨਹੀਂ ਰੱਖਣ ਦੇਣਾ, ਭਾਵੇਂ ਇੱਥੇ ਭਾਵੇਂ ਅੱਗ ਲਏ ਪਏ ਲੈਣ।
ਹੱਦ ਹੋ ਗਈ ਆ, ਸਮਝ ਨਹੀਂ ਆਉਂਦੀ ਇੰਨਾ ਗੁੱਸਾ ਇਹਦਾ ਕਾਹਦਾ ਨਿਕਲ ਰਿਹਾ।
ਮੰਮਾ ਜੀ, ਕੀ ਚਾਚੀ ਮੇਰੀ ਪੜ੍ਹਾਈ ਨੂੰ ਲੈ ਕੇ ਹਰ ਵੇਲੇ ਲੜਦੀ ਰਹਿੰਦੀ ਆ?
ਨਹੀਂ ਪੁੱਤ, ਉਹਦਾ ਸੁਭਾਅ ਹੀ ਏਦਾਂ ਦਾ। ਤੂੰ ਪੜ੍ਹ ਆਪਣਾ, ਪੜ੍ਹਾਈ ਵੱਲ ਧਿਆਨ ਦਿਆ ਕਰ। ਤੇ ਸਹੀ ਵੀ ਕਹਿੰਦੀ ਆ। ਵੇਖ, ਕਦੀ ਕਦੀ ਨਾ ਇੱਕ ਕੱਪ ਚਾਹ ਬਣਾਇਆ ਕਰ ਮੇਰੇ ਵਾਸਤੇ, ਦਾਦੀ ਵਾਸਤੇ।
ਠੀਕ।
ਜਦੋਂ ਆਪਾਂ ਕੰਮ ਕਰੀਏ ਨਾ ਥੋੜਾ ਥੋੜਾ, ਸਾਨੂੰ ਜਾਚ ਆਉਂਦੀ ਆ। ਕਈ ਵਾਰੀ ਤੁਸੀਂ ਫਿਰ ਇਕੱਲੇ ਵੀ ਘਰ ਹੁੰਦੇ, ਤੂੰ ਤੇ ਗੌਰਵ ਚਾਹ ਤੇ ਬਣਾ ਕੇ ਪੀ ਸਕਦੇ ਹੋ ਨਾ।
ਹਾਂਜੀ।
ਨਿੱਕੇ ਨਿੱਕੇ ਕੰਮ ਕਰਨੇ ਵੀ ਚਾਹੀਦੇ ਆ, ਸਿੱਖਣੇ ਚਾਹੀਦੇ ਆ।
ਹਾਂਜੀ।
ਮਾਤਾ, ਗੱਲ ਸੁਣ ਮੇਰੀ। ਤੇ ਦਵਿੰਦਰ ਨਾ ਜਿਆਦੀਆਂ ਜਿੱਦਬਾਜ਼ੀਆਂ ਕਰਨ ਲੱਗ ਪਈ ਘਰ 'ਚ, ਤੇ ਮੇਰਾ ਤੇ ਜੀ ਕਰਦਾ ਕਿ ਕਿਸੇ ਦਿਨ ਇਹਦੀ ਮੰਮੀ ਨੂੰ ਬੁਲਾਵਾਂ ਤੇ ਉਹਦੇ ਨਾਲ ਗੱਲ ਕਰਾਂ।
ਇਹ ਨਾ ਪੁੱਤ, ਬਗਾਨਿਆਂ ਵਿਚਾਰਿਆਂ ਨੂੰ ਕਿਉਂ ਸਤਾਉਣਾ ਵਾ? ਉਹ ਦਵਿੰਦਰ ਹੈ ਤੇ ਇਦਾਂ ਦੀ ਆ, ਪਰ ਘਰ ਬਹਿ ਕੇ ਮੈਂ ਆਪੇ ਸਮਝਾ ਲੂੰਗਾ।
ਬੀਜੀ, ਚਾਹ ਬਣਾ ਦਾਂ?
ਗਰਮੀ ਬੜੀ, ਚਾਹ ਕੀ ਕਰਨੀ ਆ।
ਨਿੰਬੂ ਪਾਣੀ ਬਣਾ ਲਾ ਫਿਰ।
ਮੈਨੂੰ ਤਾਂ ਪਿਆਤਾ ਉਹਨੇ ਨਿੰਬੂ ਪਾਣੀ ਅੱਗੇ।
ਕਿਉਂ?
ਮੰਗਿਆ ਸੀ, ਆਪਣੇ ਰੋਣੇ ਧੋਣੇ ਰੋਈ ਜਾਂਦੀ ਉਹ। ਤੁਸੀਂ ਵੀ ਅੰਦਰ ਕੀ ਮੇਲਾ ਲਾਇਆ? ਮੈਂ ਤੇ ਬਹਿ ਗਿਆ ਜਾ ਕੇ ਚੁੱਪ ਕਰਕੇ।
ਭਾਜੀ, ਪਤਾ ਨਹੀਂ ਉਹਨੂੰ ਕੀ ਹੋ ਗਿਆ ਵਾ।
ਮੈਂ ਘਰ ਚ
ਕੰਮ ਤੇ ਕਾਹਦੇ ਚੱਲ ਗਏ ਆ, ਇਹ ਗੱਲ ਦਾ ਵੀ ਕੋਈ ਇਤਰਾਜ਼ ਵਾ? ਐਵੇਂ ਮੇਰੇ ਗਲ ਪਈ ਜਾਂਦੀ ਐਵੇਂ।
ਸੁਣ ਡਿਆ ਸੀ ਮੈਂ, ਮੁੜ ਕੇ ਉੱਠ ਕੇ ਇੱਧਰ ਨੂੰ ਆ ਗਿਆ ਮਾਤਾ ਨੂੰ, ਮੈਂ ਡਈਆਂ ਲੱਗੀਆਂ।
ਨਹੀਂ, ਘਰ ਚ ਵੱਢ ਪੈਂਦਾ ਵਾ।
ਪਤਾ ਕੀ ਆ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਮੁੜ ਕੇ ਵੱਡੀਆਂ ਗੱਲਾਂ ਬਣਦੀਆਂ ਵਾ ਤੇ ਫਿਰ ਆਪਾਂ ਆਖ ਦਿੰਨੇ ਆ ਕਿ ਸਾਡਾ ਕੋਈ ਕਸੂਰ ਨਹੀਂ।
ਦਿਲ ਨਹੀਂ ਵੇ।
ਹੁਣ ਇਹ ਨਿੱਕੀ ਨਿੱਕੀਆਂ ਗੱਲਾਂ ਦੀਆਂ ਜਿੱਦਬਾਜ਼ੀਆਂ ਜਿੱਦਾਂ ਮੇਰੇ ਨਾਲ ਕਰਦੀ ਆ, ਜੇ ਮੈਂ ਗਾੜੀਆਂ ਕਰਨ ਲੱਗਾ ਤੇ ਸਾਂਝਾ ਘਰ ਵਾ, ਚਲੋ ਤੁਸੀਂ ਬਾਹਰ ਗਏ ਸੀ, ਸਾਂਝੇ ਘਰ ਚੋਂ ਪੈਸੇ ਲਾ ਕੇ ਤੁਹਾਨੂੰ ਬਾਹਰ ਭੇਜਿਆ ਸੀ, ਮੇਰੇ ਮੂੰਹ ਵੀ ਬੀਜੀ ਅੱਜ ਤੱਕ ਕਦੀ ਕੋਈ ਗੱਲ ਸੁਣੀ ਆ?
ਜੇ ਹੋ ਵੀ ਗਿਆ ਵਾ।
ਤੇ ਜੇ ਆ ਮਿੱਲ 'ਚ ਤੇ ਦਿਹਾੜੀ ਵਾਲਾ ਕੰਮ ਵਾ, ਚੱਲ ਜੇ 10-15 ਹਜ਼ਾਰ ਮਿਲੀ ਜਾਊਗਾ, ਬੱਚੇ ਦੋਵਾਂ ਦਾ ਭਾਵੇਂ ਸਕੂਲ ਦਾ ਖਰਚਾ ਨਿਕਲੀ ਜਾਊਗਾ, ਤੇ ਮਾੜਾ ਕੀ ਇਹਦੇ ਵਿੱਚ?
ਪਤਾ ਨਹੀਂ ਕਾਹਦਾ ਸਾੜਾ, ਕੰਮ ਮੈਂ ਕਰਨਾ, ਡੰਗਰਾਂ ਨੂੰ ਪੱਠੇ ਪੁੱਠੇ ਮੈਂ ਪਾਉਣੇ।
ਆ ਇਹਦੀ ਸੋਚ ਨਹੀਂ, ਮੇਰੀ ਗੱਲ ਟੋਕੀ, ਸੋਚ ਵੇ ਇਹਦੀ ਚੰਗੀ ਆ ਵੀ ਦੋਵੇਂ ਬੱਚੇ ਪੜ੍ਹੀ ਜਾਣਗੇ। ਇਹਨੂੰ ਇਹ ਗੱਲ ਚ ਕੀ ਦਿੱਕਤ ਵਾ?
ਪੜ੍ਹੀ ਜਾਣਗੇ।
ਉਹ ਕੋਹ ਤੇ ਕੋਹ ਲਿਆਊਗਾ, ਦੋਵਾਂ ਜਣਿਆਂ ਕਰਨਾ ਵੀ ਕੀ ਘਰੇ, ਕੋਹ ਤੇ ਕੋਹ ਲਿਆਊਗਾ।
ਹਾਂ,
ਹੁਣ ਮਾਲ ਡੰਗਰ ਤੁਹਾਨੂੰ ਪਤਾ ਦੁੱਧ ਉਹਨਾਂ ਕੇ ਦੇਣ ਡਏ।
ਗੁੱਸਾ ਨਾ ਕਰੀ, ਦਵਿੰਦਰ ਵਾ ਲੜਾਈ ਦਾ ਮੁੱਢ, ਬਹੁਤ ਲੜਾਈ ਰਾਜੀ ਕਰਦਾ।
ਪਰ ਮੰਮੀ ਮੇਰੀ ਗੱਲ ਸੁਣੋ, ਤੁਸੀਂ ਸਿਆਣੇ ਹੋ, ਸਾਡੀ ਕਈ ਗੱਲ ਹੋਰ ਵਾ, ਇੱਕ ਵਾਰੀ ਸਮਝਾਇਓ, ਕਿਉਂਕਿ ਬੰਦਾ ਇੱਕ ਵਾਰੀ ਜਰ ਲੂਗਾ, ਦੋ ਵਾਰੀ ਜਰ ਲੂ, ਕਿੰਨੀਆਂ ਕੁ ਜਰੀ ਜਾਣੀਆਂ। ਕੱਲ ਨੂੰ ਕੋਈ ਮੇਰੇ ਮੂੰਹੋਂ ਨਿਕਲੀ ਨਾ ਤੇ ਫਿਰ ਤੁਸੀਂ ਕਹਿਣਾ ਦੋਵੇਂ ਇੱਕੋ ਜਿਹੀਆਂ ਹੋ ਗਈਆਂ।
ਕੋਈ ਗੱਲ ਨੀ, ਮੂੰਹੋਂ ਨਹੀਂ ਕੱਢਣੀ, ਮੈਂ ਆਪੇ ਸਮਝਾ ਲੂੰਗੀ।
ਪਰ ਏਦਾਂ ਚੰਗਾ ਵੀ ਨਹੀਂ ਨਾ ਲੱਗਦਾ।
ਥੱਕਿਆ ਹਾਰਿਆ ਆਇਆ ਮੈਂ, ਤੇ ਮੈਂ ਉਹਨੂੰ ਕਿਹਾ ਵੀ ਨਿੰਬੂ ਪਾਣੀ ਬਣਾ ਦੇ, ਬਹਿ ਗਈ ਚੌੜੀ ਹੋ ਕੇ। ਉਹ ਬੈਠੀ ਭਰਜਾਈ, ਜਾ ਕੇ ਉਹ ਲੈ ਲਾ ਉਹ ਕੋ ਨਿੰਬੂ ਪਾਣੀ। ਮੈਂ ਚੁੱਪ ਕਰਕੇ ਉੱਠ ਕੇ ਆ ਗਿਆ, ਫੋਕਾ ਪਾਣੀ ਪੀ ਕੇ ਬਹਿ ਗਿਆ ਮੈਂ ਚੁੱਪ ਕਰਕੇ।
ਉਹ ਸੁਣੂਗੀ, ਉਹ ਕਦੇ ਦਿਲ ਤੇ ਕੀ ਬੀਤੂਗੀ।
ਡਈਆਂ ਸੀ ਦੋਵੇਂ ਜਣੀਆਂ ਆਡਾ ਲਾ ਕੇ ਬੈਠੀਆਂ, ਸੁਣਦਾ ਸੀ ਮੈਂ।
ਉਹ ਬੈਠੀ ਭਰਜਾਈ, ਤੈਨੂੰ ਕੀ ਗੱਲ, ਤੇਰੇ ਗੋਟੇ ਟੁੱਟੇ ਆ, ਤੂੰ ਤੇ ਪਾਣੀ ਬਣਾ ਕੇ।
ਆਹੋ, ਥੱਕਿਆ ਬੰਦਾ ਆਇਆ ਹੁੰਦਾ, ਗਰਮੀ ਇੰਨੀ ਆ, ਤੇ ਮੈਨੂੰ ਆਂਦੀ ਬਣਾ ਲਾ ਜਾ ਕੇ ਪੀ ਲਾ। ਮੈਂ ਕਿਹਾ ਚੱਲ ਠੀਕ ਹੈ, ਮੇਰੇ ਤੋਂ ਨਹੀਂ ਬਣਦਾ।
ਸੋਚਿਆ ਸੀ ਕਿ ਬੀਜੀ ਨੂੰ ਪੈਸੇ ਪੁੱਛਣੀ ਆ ਸਿੰਮੂ ਵਾਸਤੇ, ਸਾਰੇ ਬੱਚੇ ਟ੍ਰਿਪ ਤੇ ਜਾਣਗੇ ਤੇ ਕੁੜੀ ਕੀ ਸੋਚੂਗੀ ਕਿ ਮੈਂ ਪੈਸਿਆਂ ਨੂੰ ਨਹੀਂ ਗਈ। ਏਦਾਂ ਕਰਦੀ ਹਾਂ, ਮਨਜੀਤ ਨੂੰ ਪੁੱਛ ਲੈਣੀ ਰੁਪਈਆ 1000, ਜਦੋਂ ਹੋਣਗੇ ਹੌਲੀ ਨਾਲ ਦੇ ਦੂੰਗੀ। ਮਨਜੀਤ, ਕੀ ਕਰਨ ਡਈ ਆ?
ਹਾਂਜੀ। ਆ ਵੇਖੋ ਦੀਦੀ, ਸਰਾਣੇ ਦੇ ਛੱਡ ਧੋਤੇ ਸੀ ਤੇ ਮੈਂ ਕਿਹਾ ਚੜਾਈ ਲਵਾਂ। ਆਜੋ, ਕੀ ਕਰਦੇ ਆਏ?
ਕਰਨਾ ਕੀ ਅੜੀਏ, ਘਰ ਦਾ ਮਾਹੌਲ ਨਾ ਦਿਨੋਂ ਦਿਨ ਵਿਗੜਦਾ ਹੀ ਜਾਣ ਡਿਆ।
ਭਾਜੀ ਨਾਲ ਕੰਮ ਤੇ ਕੀ ਚੱਲ ਗਏ ਆ।
ਹਾਂਜੀ।
ਦਵਿੰਦਰ ਤੇ ਆਨੇ ਬਹਾਨੇ ਲੜਾਈ ਨੂੰ ਜੱਫੇ ਮਾਰਨ ਡਈ ਆ। ਸਮਝ ਨਹੀਂ ਆਉਂਦੀ ਵੀ ਕੀ ਕਰਾਂ। ਅੱਜ ਤੇ ਮੈਂ ਅੱਕ ਕੇ ਹਾਰ ਕੇ ਬੋਲ ਹੀ ਪਈ। ਇਦਾਂ ਦਾ ਸੁਭਾਅ ਮੈਂ ਸੋਚਦੀ ਹੁੰਦੀ ਸੀ, ਚਲੋ ਸੁਭਾਅ ਦੀ ਕਾਹਲੀ ਆ, ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ, ਕੋਈ ਗੱਲ ਨਹੀਂ, ਪਰ ਹੱਦ ਹੋ ਗਈ, ਅੱਜ ਉਹਨੇ ਮੇਰੇ ਮੂੰਹ ਤੇ ਹੀ ਕਹਿਤਾ ਸਾਰਾ ਕੁਝ। ਇੰਨੀ ਨਾਰਾਜ਼ ਮੈਂ ਇਹਨਾਂ ਦੇ ਕੰਮ ਤੇ ਜਾਣ 'ਚ।
ਤੂੰ ਆਪਣੀ ਗੱਲ ਕਰਨ ਡਈ ਦੀਦੀ, ਉਹ ਤੇ ਕੱਲ ਮੇਰੇ ਦੁਆਲੇ ਹੋ ਗਈ ਆਣ ਕੇ ਦਵਿੰਦਰ ਤੇ।
ਤੇਰੇ ਦੁਆਲੇ ਕਾਹਤੋਂ ਹੋ ਗਈ?
ਮੇਰੇ ਦੁਆਲੇ ਹੈ ਹੋਈ, ਆਂਦੀ ਹੈ ਤੂੰ ਤਾਂ ਸਾਡੇ ਘਰ ਪਾਟੋ ਧਾਰ ਪਾਉਣ ਡਈ ਆ, ਤੂੰ ਸਲਾਹਾਂ ਦਿੰਨੀ ਕੰਮ ਤੇ ਜਾਣ ਦੀਆਂ, ਤੇਰਾ ਕੀ ਮਤਲਬ ਸਾਡੇ ਘਰ ਦੇ ਵਿੱਚ ਦਖਲ ਦੇਣ ਦਾ, ਸਲਾਹਾਂ ਦਿੰਨੀ ਫਿਰਦੀ, ਤੂੰ ਕੰਮ ਤੇ ਜਾ ਉਹਨਾਂ ਨਾਲ, ਡੰਗਰ ਵੱਛਾ ਕਿੰਨੇ ਸਾਂਭਣਾ ਵਾ, ਫਲਾਣਾ ਕਿੰਨੇ ਕਰਨਾ ਢਿਮਕੜਾ, ਕਿੱਥੇ ਤੱਕ ਚੜੀ ਤੇ ਕਿੱਥੇ ਤੱਕ ਉਤਰੀ ਉਹ।
ਲੈ ਵੇਖ ਲੈ ਇਹਦੀਆਂ ਗੱਲਾਂ।
ਆਹੋ।
ਆ ਕੋਈ ਕਰਤੂਤ ਹੈਗੀ ਆ ਤੇ ਦੂਜੇ ਬੰਦੇ ਨੂੰ ਲਾਮਾ ਦੇਣ ਵਾਲੀ? ਨਾਲੇ ਤੂੰ ਕਿਹੜੀ ਮੈਨੂੰ ਕੋਈ ਮਾੜੀ ਸਲਾਹ ਦੇ ਦਿੱਤੀ?
ਸਲਾਹ ਦਿੱਤੀ ਸੀ।
ਵੇਖ ਮਨਜੀਤ, ਤੇਰੇ ਸਾਹਮਣੇ ਸਾਂਝੇ ਘਰ ਵਿੱਚ ਜੋਬਨ ਬਾਹਰ ਗਿਆ ਸੀ।
ਗਿਆ ਸੀ।
ਉਦੋਂ ਮੈਂ ਹਿਸਾਬ ਲਾ ਲਾ ਵੀ ਆਪਣਾ ਭਰਾ ਕੋਈ ਨੂੰ ਰੁਪਈਆ 50,000 ਲਿਆ ਕੇ ਦਿੱਤਾ ਸੀ ਵਿੱਚ।
ਲਿਆ ਕੇ ਦਿੱਤਾ ਤੂੰ ਉਹ ਭੁੱਲ ਗਈ।
ਮੈਂ ਦੰਦ ਤੋਂ ਦੰਦ ਚੁੱਕਿਆ? ਇਹਨੂੰ ਅੱਡ ਖਰਚਾ ਪਾਣੀ ਪਾਉਂਦਾ ਸੀ ਤੇ ਮੈਂ ਮਾਤਾ ਕੋ ਜਿੱਦਾਂ ਜਿੱਦਾਂ ਮੇਰੇ ਨਾਲ ਬੀਜੀ ਚੱਲਦੀ ਸੀ, ਮੈਂ ਉਸੇ ਹਿਸਾਬ ਨਾਲ ਚੱਲਣਾ ਵੀ ਕੋਈ ਗੱਲ ਨਹੀਂ, ਮੇਰਾ ਬੰਦਾ ਘਰ ਵਾ, ਉਹ ਕਮਾਉਂਦਾ ਵਾ, ਜੇ ਇਹਨੂੰ ਥੋੜੇ ਬਹੁਤੇ ਵੱਖਰੇ ਦੇ ਵੀ ਦਿੰਦੀ ਤੇ ਕੋਈ ਗੱਲ ਨਹੀਂ।
ਨਹੀਂ, ਤੁਸੀਂ ਤੇ ਕੋਈ ਗੱਲ ਨਹੀਂ।
ਮੈਂ ਕੋਈ ਗੱਲ ਕੀਤੀ ਤੇ ਆਹ ਵੇਖ ਲਾ, ਆ ਮਿੱਲ 'ਚ ਦਿਹਾੜੀ ਵਾਲਾ ਹਿਸਾਬ ਹੀ ਉਹ।
ਦਿਹਾੜੀ ਵਾਲਾ ਹੀ ਉੱਥੇ ਕੀ ਆ?
ਜੇ ਹੈਂ ਸਾਰੀ ਦਿਹਾੜੀ ਆਕੜੇ ਰਹਿਣਾ ਉੱਥੇ, ਜੇ ਚੱਲ ਗਏ ਪੱਠੇ ਵੱਢ ਕੇ ਕੁਤਰ ਕੇ ਆਪਣਾ ਸਾਰਾ ਕੰਮ ਕਰਕੇ ਤੇ ਫਿਰ ਵੀ ਨਾਰਾਜ਼। ਫਿਰ ਆ ਤੇ ਸਿੱਧੀ ਸਿੱਧੀ ਲੜਾਈ ਵਾਲੀ ਗੱਲ ਵਾ ਨਾ।
ਫਿਰ ਵੀ ਲੜਾਈ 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 ਆ ਦੀਦੀ, ਸਿੱਧੀ ਲੜਾਈ ਆ।
ਕਿੰਨਾ ਕੁ ਚਿਰ ਬੰਦਾ ਚੁੱਪ ਕੀਤਾ ਰਵੇ?
ਨਹੀਂ ਰਿਹਾ ਜਾਂਦਾ ਚੁੱਪ, ਕੀ ਕਰਨਾ ਈ ਓ ਫਿਰ ਹੁਣ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਕਿਉਂ ਨਹੀਂ ਸੋਚਦੀ, ਜੇ ਚਾਰ ਪੈਸੇ ਆਉਣਗੇ ਤੇ ਦੋ ਬੱਚੇ ਪੜਨ ਦੇ ਖਰੇ ਦੋਵਾਂ ਦਾ ਹੀ ਖਰਚਾ ਨਿਕਲਦਾ ਜਾਵੇ।
ਨਿਕਲਦਾ ਜਾਊਗਾ, ਪਰ ਉਹ ਇਹ ਗੱਲ ਨੂੰ ਸਮਝਦੀ ਨਹੀਂ ਨਾ।
ਹੈਂ
ਉਹਨੂੰ ਇਹ ਵੀ ਖਰੇ ਇਹਨਾਂ ਨੇ ਉੱਥੋਂ ਕੀ ਕਮਾ ਲਿਆਉਣਾ ਤੇ ਮੇਰੇ ਬੰਦੇ ਨੂੰ ਖਰੇ ਪੱਠੇ ਪਾਉਣੇ ਪੈਣੇ ਤੇ ਉਹ ਕਰਨਾ ਪੈਣਾ।
ਮੇਰਾ ਤੇ ਇੱਕ ਉਹ ਤਾਂ ਮੈਂ ਗਲਤੀ ਕੀਤੀ ਓਦਾਂ, ਮੇਰੀ ਇੱਕ ਸਲਾਹ ਹੋ ਰਹੀ, ਹੁਣ ਮੈਂ ਸੋਚਣ ਡਈ ਆ ਕਿ ਜੇ ਇਹ ਕੰਮ ਨੂੰ ਇੰਨੇ ਗਲਤ ਸਮਝਦੀ, ਜੇ ਇਹਨੇ ਇੰਨੀ ਰੀਸ ਕਰਨੀ ਸੀ ਨਾ ਤੇ ਜੋਬਨ ਨੂੰ ਤੋਰਨਾ ਸੀ ਵੀ ਜਾ, ਇਹਨਾਂ ਨੇ ਆਪੇ ਪੱਠੇ ਦੱਥੇ ਦਾ ਸਾਂਭ ਲੈਣਾ ਸੀ, ਘਰ 'ਚ ਲੜਾਈ ਤੇ ਨਹੀਂ ਪੈਣੀ।
ਸਹੀ ਗੱਲ ਈ। ਵਾਕਿਆ ਹੀ
ਜੋਬਨ ਚੱਲ ਜਾਂਦਾ ਮੇਲੇ 'ਚ ਤੇ ਇਹ ਸਾਂਭਦੇ ਘਰ ਦਾ ਕੰਮ।
ਕਰਦਾ, ਸਹੀ ਗੱਲ ਹੀ। ਨਾਲੇ ਉੱਥੇ ਧੁੱਪੇ ਛਾਵੇਂ ਜਿੱਦਾਂ ਮਰਜੀ ਇਹਦੇ ਘਰੀ ਰੈਸਟ ਤੇ ਹੋ ਜਾ ਕਰਨੀ ਨਾ ਭਾਜੀ ਦੀ। ਇਹ ਉਹ ਗੱਲ ਨੂੰ ਨਹੀਂ ਸਮਝਦੀ ਹੈਗੀ।
ਹੱਦ ਹੀ ਹੋ ਗਈ ਆ। ਬੰਦਾ ਮੇਰਾ ਤੇ ਵੱਡਾ ਸੀ ਤੇ ਵੱਡੇ ਹੋਣ ਦੇ ਫਰਜ਼ ਨਿਭਾਉਂਦੇ ਰਹੇ ਅੱਜ ਤੱਕ। ਚੱਲ ਕੋਈ ਨਹੀਂ, ਚੱਲ ਕੋਈ ਨਹੀਂ ਕਰਦਿਆਂ ਕਰਦਿਆਂ ਮੈਂ ਤੇ ਮੰਮੀ ਨੂੰ ਵੀ ਕਹਿਣ ਡਈ ਸੀ ਵੀ ਮੰਮੀ ਵੇਖ ਲਓ ਤੁਸੀਂ, ਹੌਲੀ ਹੌਲੀ ਇਦਾਂ ਦੇ ਘਰ ਦੇ ਵਿੱਚ ਤੇਰਾ ਮੇਰਾ ਪੈਣ ਡੈ ਪੈਣੀਆਂ।
ਪੈਣ ਡੈ ਪਈਆਂ ਵਾ, ਕੀ ਕਰਨਾ ਈ ਓ ਦੀਦੀ, ਪਰ ਉਹ ਗੱਲ ਹੀ ਨਾ ਗਾਂਹ ਨੂੰ ਹੱਥ ਪਾਓ ਤੇ ਪੈਂਦਾ ਪਛਾਣ ਨੂੰ, ਪਰ ਪੈਂਦਾ ਕਿੱਦਾਂ ਵਾ, ਜੇ ਪਾਉਂਦੀ ਆ ਤੇ ਪੈਂਦਾ ਵਾ, ਉਹ ਚਾਹੁੰਦੀ ਆ ਵੀ ਕੰਮ ਤੇ ਨਾ ਜਾਵੇ, ਗੱਲ ਤੇ ਇਹੋ ਹੀ ਆ ਨਾ।
ਉਹੀ ਨਾ। ਚੱਲ ਛੱਡ ਇਹਨਾਂ ਗੱਲਾਂ ਨੂੰ, ਮੈਂ ਤੇਰੇ ਵੱਲ ਆ ਗਈ ਹਾਂ।
ਹਾਂਜੀ।
ਜੇ ਰੁਪਈਆ 1000 ਕਿਤੇ ਹੈਗਾ ਤੇ ਦੇ।
ਜ਼ਰੂਰ ਮਿਲੂਗਾ, 1000 ਰੁਪਏ ਦੀ ਤੁਹਾਨੂੰ ਨਾ ਕੋਈ ਨਹੀਂ।
ਸਿੰਮੂ ਕਹਿਣ ਡਈ ਸੀ ਵੀ ਮੰਮੀ ਬੱਸ ਚੱਲੀ ਆ ਵੰਡਰਲੈਂਡ ਟ੍ਰਿਪ ਤੇ।
ਹਾਂਜੀ।
ਤੇ ਮੈਂ ਕਿਹਾ ਨਿਆਣੀ ਸੋਚੂਗੀ ਕਿ ਸਾਰੀਆਂ ਸਹੇਲੀਆਂ ਭੈਣਾਂ ਚੱਲੀਆਂ ਤੇ ਸਾਡੇ ਕੋਲ ਪੈਸੇ ਹੈ ਨਹੀਂ, ਮੈਂ ਤਾਂ ਨਹੀਂ ਗਈ।
ਚੱਲੀਆਂ ਵਾ। ਨਹੀਂ, ਕੋਈ ਗੱਲ ਨਹੀਂ, ਲੈ ਜਾਓ ਤੁਸੀਂ, ਨਿਆਣੀ ਨੂੰ ਨਾਰਾਜ਼ ਨਹੀਂ ਕਰਨਾ ਤੁਸੀਂ, ਉਹਨੂੰ ਭੇਜੋ, ਕੋਈ ਨਹੀਂ ਮੈਂ ਤੁਹਾਨੂੰ ਦਿੰਨੀ ਆ ਪੈਸੇ, ਲੈ ਜਾਓ।
ਹਾਂ।
ਪੈਸੇ ਤੇ ਥੋੜੇ ਬਹੁਤੇ ਮੈਂ ਵੀ ਅੱਗੇ ਰੱਖਦੀ ਹੁੰਦੀ ਹਾਂ।
ਹਾਂਜੀ।
ਤਾਂ ਪਿਛਲੇ ਮਹੀਨੇ ਨਾ ਸਿੰਮੂ ਦੀ ਸਿਹਤ ਬੜੀ ਖਰਾਬ ਹੋ ਗਈ ਤੇ ਹੌਲੀ ਹੌਲੀ ਕਿੰਨੇ ਪੈਸੇ ਲੱਗ ਗਏ।
ਲੱਗ ਜਾਂਦੇ ਆ, ਕੋਈ ਗੱਲ ਨਹੀਂ।
ਤੇ ਕੋਈ ਗੱਲ ਨਹੀਂ, ਮੈਂ ਛੇਤੀ ਵਾਪਸ ਕਰ ਦੂੰਗੀ।
ਕੋਈ ਗੱਲ ਹੀ ਨਹੀਂ ਕਿ ਕੋਈ ਗੱਲ ਨਹੀਂ, ਫਿਰ ਕਿੱਦਾਂ ਇਹ ਭੈਣ ਭਰਾ ਦਾ ਹੱਥ ਧਾਰ ਤੇ ਬਣਿਆ ਹੀ ਆ।
ਹਾਂਜੀ।
ਕੋਈ ਗੱਲ ਹੀ ਨਹੀਂ, ਫਿਕਰ ਨਾ ਕਰੋ ਤੁਸੀਂ, ਕੋਈ ਨਹੀਂ, ਵਰਤ ਲਓ।
ਚੱਲ ਠੀਕ ਆ।
ਹਾਂਜੀ, ਠੀਕ ਦੀਦੀ।
ਲੈ ਲੱਭਣ ਡਈ ਆ ਤੇ ਭਿੰਡੀਆਂ ਫੋਲਣ ਡਈ ਆ। ਸਿੰਮੂ, ਕੀ ਕਰਨ ਡਈ ਆ?
ਕੁਝ ਨੀ ਅੰਮਾ, ਬਸ ਭਿੰਡੀਆਂ ਵੇਖਣ ਡਈ ਸੀ।
ਲੱਗੀਆਂ ਵਾ?
ਹਾਂਜੀ ਅੰਮਾ, ਬਹੁਤ ਭਿੰਡੀਆਂ ਲੱਗੀਆਂ ਵਾ। ਤੇ ਏਦਾਂ ਕਰਿਓ ਫਿਰ, ਸਵੇਰੇ ਮੈਨੂੰ ਟਿਫਨ ਜੀ ਬਣਾ ਦਿਓ।
ਉਹ ਤਾਂ ਠੀਕ ਵਾ, ਨਾਲੇ ਆਪਣੇ ਟ੍ਰਿਪ ਵਾਸਤੇ ਨਾ ਨਾਮ ਲਿਖਵਾ ਦੀ, ਲਿਆਤੇ ਪੈਸੇ ਤੈਨੂੰ।
ਸੱਚੀ?
ਆਹੋ, ਮਨਜੀਤ।
ਚੱਲ thank you.
Manjeet aunty ਕੋਲੋਂ ਨਾ ਮੈਂ ਫੜ ਲਏ ਪੈਸੇ, ਕੋਈ ਨਹੀਂ, ਪਾਪਾ ਨੂੰ ਜਦੋਂ ਮਿਲਣਗੇ ਫਿਰ ਵਾਪਸ ਕਰ ਦਾਂਗੇ।
ਠੀਕ। ਠੀਕ ਠੀਕ।
ਚੱਲ ਤੋੜ ਲਾ ਫਿਰ, ਮੈਂ ਸ਼ਿਕੂ ਲਿਆ ਦਾਂ।
ਹਾਂਜੀ, ਲਿਆ ਦਿਓ, ਲਿਆ ਦਿਓ।
ਤੋੜ ਲਾ ਮੈਂ।
ਨੀ ਬਾਂਦਰੀਏ, ਤੈਨੂੰ ਕੌਣ ਕਹਿੰਦਾ ਮੈਂ ਪੜ੍ਹਦਾ ਨਹੀਂ ਆ? ਕੌਣ ਲਾਉਂਦਾ ਸ਼ਿਕਾਇਤਾਂ ਮੇਰੀਆਂ?
ਤੇਰੇ ਸਕੂਲ ਦੇ ਟੀਚਰ ਕਹਿੰਦੇ ਸੀ ਤੂੰ ਪੜ੍ਹਦਾ ਨਹੀਂ ਆ, ਤੇ ਮੈਂ ਇਸ ਕਰਕੇ ਆ ਘਰ ਦੱਸਿਆ ਸੀ। ਤੇਰੇ ਪਾਪਾ ਲੱਗਦਾ ਦੱਸਣਾ ਹੀ ਪੈਣਾ ਵਾ।
ਮਾਰਨੀ ਜੀ, ਅੱਜ ਤੋਂ ਬਾਅਦ ਮੇਰੀ ਸ਼ਿਕਾਇਤ ਲਾਈ।
ਦਾ ਮਾਰਦਾ ਦੱਸ ਦੀ ਤੇਰੇ ਪਾਪਾ ਨੂੰ ਕਿ ਹੱਥ ਚੁੱਕਦਾ ਮੇਰੇ ਉੱਤੇ।
ਤੇਰੀ ਗੁੱਤਨੀਆਂ ਇਹ ਘੁਮਾ ਦੇਣੀ ਆ ਮੈਂ।
ਘੁਮਾ ਕੇ ਵਿਖਾ।
ਹੈ ਕੀ ਬਾਂਦਰੀ ਜੀ।